ਸਤਾਈ ਤਰੀਕ ਤੋਂ ਨੋਮੀਨੇਸ਼ਨਾਂ ਸਟਾਰਟ ਹੋਈਆਂ ਨੇ। ਅੱਜ ਤੱਕ ਕਿਸੇ ਵੀ ਅੱਜ ਦੇ ਬੰਦੇ ਖੜੇ ਨੇ ਕੋਈ, ਮੇਰੇ ਖਿਆਲ ਇੱਕ ਸੌ ਕਿੰਨੇ ਪਿੰਡ ਬਣਦੇ ਨੇ ਆਪਣੇ ਕੋਟਲੇ ਹੈ, ਉਨਾਨਵੇਂ, ਉਨਾਨਵੇਂ ਪੰਚਾਇਤਾਂ ਬਣਦੀਆਂ ਨੇ ਔਰ ਇੱਕ ਸੌ ਚਾਲੀ ਡੇਰਾ ਬਾਬਾ ਨਾਨਕ ਦੀਆਂ ਪੰਚਾਇਤਾਂ ਬਣਦੀਆਂ ਨੇ।
ਉਨਾਨਵੇਂ ਤੇ
ਅੱਜ ਤੱਕ ਕਿਸੇ ਵੀ ਇੱਕ ਪੰਚਾਇਤ ਨੂੰ ਇਹਨਾਂ ਨੇ ਕਾਂਗਰਸ ਦੇ ਜਿਹੜੇ ਬੰਦੇ ਲੈਣ ਲਈ ਗਏ ਨੇ ਚੁੱਲ੍ਹਾ ਟੈਕਸ, ਉਹਨਾਂ ਨੂੰ ਕਿਸੇ ਨੂੰ ਨਹੀਂ ਦਿੱਤਾ ਗਿਆ। ਈਵਨ ਬੀਡੀਪੀਓ ਦੋਨੋਂ ਤਿੰਨੋਂ ਹੀ ਪੈਂਤੀ ਉੱਥੋਂ ਦੀਆਂ ਪੈਂਦੀਆਂ ਸਾਡੇ ਕਲਾ ਉੱਥੋਂ ਧਾਰੀਵਾਲ ਬਲਾਕ ਦੀਆਂ ਪੈਂਤੀ ਪੰਚਾਇਤਾਂ ਪੈਂਦੀਆਂ ਨੇ। ਉੱਥੋਂ ਦਾ ਵੀਡੀਓ ਵੀ ਪੰਚਾਇਤ ਸੈਕਟਰੀ ਨੂੰ ਉਹਨੇ ਗੁੰਮ ਕਰ ਦਿੱਤਾ। ਇੱਥੋਂ ਦੇ ਨਹੀਂ ਮਿਲ ਰਹੇ, ਡੇਰਾ ਬਾਬਾ ਨਾਨਕ ਦੇ ਨਹੀਂ ਮਿਲ ਰਹੇ ਔਰ ਇਹ ਸ਼ਰੇਆਮ ਧਾਂਦਲੀ ਜਿਹੜੀ ਚੱਲ ਰਹੀ ਹੈ। ਚਿੱਠੀਆਂ ਨਿਕਲੀਆਂ ਨੇ ਕਿ ਜੀ ਤੁਸੀਂ ਐਫੀਡੇਵਿਟ ਦੇ ਦਿਓ। ਐਫੀਡੇਵਿਟ ਦੇ ਵਿੱਚ ਕਿਤੇ ਵੀ ਕਲੀਅਰ ਕੱਟ ਨਹੀਂ ਲਿਖਿਆ ਕਿ ਜਿਹੜਾ ਚੁੱਲ੍ਹਾ ਟੈਕਸ ਬਾਰੇ। ਇਹਦਾ ਮਤਲਬ ਕਿ ਇਲੈਕਸ਼ਨ ਜਿਹੜੀ ਨਹੀਂ ਕਰਾਉਣ ਦੀ ਜਾਂ ਜਿਹੜੀ ਡੈਮੋਕ੍ਰੇਸੀ ਨੂੰ ਖਤਮ ਕਰਨ ਦੀ ਗੱਲ ਹੈ, ਉਹਦੇ ਤਾਂ ਸਿੱਧਾ ਹੀ ਕਹਿ ਦਿੰਦੇ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਉਹ ਕਾਗਜ਼ ਦਾਖਲ ਕਰਨ, ਬਾਕੀ ਨਾ ਕਰਨ। ਤੇ ਇਹ ਅੱਜ ਚੀਫ ਮਿਨਿਸਟਰ ਸਾਹਿਬ ਹਸਪੀਟਲ ਤੋਂ ਆ ਗਏ ਨੇ, ਪਰਮਾਤਮਾ ਨੇ ਉਹਨਾਂ ਨੂੰ ਠੀਕ ਕਰਕੇ ਭੇਜਿਆ। ਅੱਜ ਉਹਨਾਂ ਨੂੰ ਆਪਣੀ ਵੀਡੀਓ Video Video ਰਾਹੀਂ, ਪਹਿਲਾਂ ਵੀ ਵੀਡੀਓ ਰਾਹੀਂ ਕਰਦੇ, ਪ੍ਰੈਸ ਕਾਨਫਰੰਸ ਤੇ ਕਦੀ ਕਰਦੇ ਨਹੀਂ, ਉਹਨਾਂ ਨੂੰ ਅੱਜ ਕਰਨਾ ਚਾਹੀਦਾ ਕਿ ਬਾਕੀ ਪਾਰਟੀ ਜਿਹੜੀਆਂ ਨੇ ਕਿਰਪਾ ਕਰਕੇ ਘਰਾਂ ਨੂੰ ਜਾਣ। ਇਹ ਸਿਰਫ ਤੇ ਸਿਰਫ ਬੀਜੇ ਆਮ ਆਦਮੀ ਪਾਰਟੀ ਦੇ ਹੀ ਜਿਹੜੇ ਹੈਗੇ ਨੇ ਉਹਨਾਂ ਨੂੰ ਦਿੱਤੀ ਜਾਏ। ਪਰ ਜਿਹੜੀ ਇੱਕ ਪਾਸੇ ਜਿਹੜੇ ਕਹਿੰਦੇ ਥ੍ਰੀ ਟਾਇਰ ਸਿਸਟਮ ਹੋਣਾ ਚਾਹੀਦਾ, ਪਹਿਲੀ ਗੱਲ ਤੇ ਇਹਨਾਂ ਕੋਲੋਂ ਇਲੈਕਸ਼ਨ ਆਈ ਬੜੀ ਲੇਟ ਹੋਈ, ਉਹ ਵੀ ਹਾਈ ਕੋਰਟ ਦੀਆਂ ਡਾਇਰੈਕਸ਼ਨ ਦੇ ਉੱਤੇ ਹੋਈ। ਮੇਰੇ ਖਿਆਲ ਇਹਨਾਂ ਦੇ ਵਿੱਚ ਜ਼ਰੂਰਤ ਵੀ ਨਹੀਂ ਸੀ ਕਿ ਇਲੈਕਸ਼ਨਾਂ ਕਰਵਾ ਜਾਂਦੇ। ਪਰ ਇੱਥੇ ਅਸੀਂ ਬੈਠੇ ਹਾਂ, ਇੱਥੇ ਜਿੰਨੀ ਦੇਰ ਇਹ ਨਹੀਂ ਉਹਨਾਂ ਨੂੰ ਸੈਕਟਰੀ ਆਉਣਗੇ, ਔਰ ਮੈਂ ਨਾਲ ਹੀ ਇਲੈਕਸ਼ਨ ਕਮਿਸ਼ਨ ਜਿਹੜਾ ਪੰਜਾਬ ਦਾ ਸਟੇਟ ਇਲੈਕਸ਼ਨ ਕਮਿਸ਼ਨਰ ਨੂੰ ਅਪੀਲ ਕਰਦਾ ਕਿ ਪੰਚਾਇਤ ਸੈਕਟਰੀ ਔਨ ਡਿਊਟੀ ਹੋਣ ਦੇ ਬਾਵਜੂਦ ਇੱਥੋਂ ਐਬਸੈਂਟ ਨੇ, ਉਹਨਾਂ ਨੂੰ ਤੁਰੰਤ ਸਸਪੈਂਡ ਕਰਨਾ ਚਾਹੀਦਾ ਤਿੰਨਾਂ ਬਲਾਕਾਂ ਦੇ ਵਿੱਚ ਹੀ ਜਾਂ ਪੂਰੇ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਇਹਨਾਂ ਨੂੰ ਇਮੀਡੀਏਟਲੀ ਸਸਪੈਂਡ ਕਰਕੇ ਤੇ ਜਿਹੜੇ ਦੂਸਰੇ ਡਿਪਾਰਟਮੈਂਟ ਦੇ ਜਿਹੜੇ ਨੇ ਲੋਕ ਉਹਨਾਂ ਨੂੰ ਤਾਇਨਾਤ ਕਰਕੇ ਜਿਹੜੀਆਂ ਨੇ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ ਤਾਂ ਕਿ ਇਹ ਜਿਹੜਾ ਪ੍ਰੋਸੈਸ ਚੱਲ ਸਕੇ।
ਕਲਾਨੌਰ ਦਾ ਵੀ ਚੱਕਰ ਪੈ ਗਿਆ ਜੀ।
ਚੈਨਲ ਉਹਦਾ ਤਾਂ ਇਹੀ ਹੈ ਜਿਹੜਾ ਚੁੱਲ੍ਹਾ ਟੈਕਸ ਦੀ ਮੈਂ ਕਹਿ ਰਿਹਾ ਕਿ ਤੁਸੀਂ ਮੈਨੂੰ ਦੱਸੋ, ਤੁਸੀਂ ਚੈਨਲ ਜੇ ਤੁਸੀਂ ਸਾਡੇ ਦੁਆਲੇ ਲੱਗੇ ਹੋ, ਤੁਸੀਂ ਜਾ ਕੇ ਪੰਚਾਇਤ ਸੈਕਟਰੀ ਵੇਖੋ, ਸਾਰੇ ਦਫ਼ਤਰ ਦੇ ਵਿੱਚ ਘੁੰਮ ਕੇ ਕੋਈ ਪੰਚਾਇਤ ਸੈਕਟਰੀ ਹੈਗਾ? ਸਾਡੇ ਤੋਂ ਬਿਨਾਂ ਹੀ ਜਾ ਕੇ ਘੁੰਮ ਕੇ ਦੇਖ ਲਓ ਕਿ ਤੁਹਾਨੂੰ ਜੇ ਪੰਚਾਇਤ ਸੈਕਟਰੀ ਵੇਖੋ, ਪ੍ਰੈਸ ਦਾ ਕੰਮ ਹੁੰਦਾ ਪੋਲੀਟੀਕਲ ਬੰਦਿਆਂ ਦੇ ਮਗਰ ਨਹੀਂ ਕਰਨਾ ਹੁੰਦਾ। ਤੁਹਾਨੂੰ ਪਹਿਲਾਂ ਘੁੰਮਣਾ ਚਾਹੀਦਾ ਸੀ ਦਫ਼ਤਰ ਦੇ ਵਿੱਚ ਕਿ ਕਿਹੜੇ ਕਿਹੜੇ ਬੰਦੇ ਮੁਲਾਜ਼ਮ ਬੈਠੇ ਨੇ। ਸਾਨੂੰ ਆਣ ਕੇ ਕਹਿੰਦੇ ਜੀ ਮੁਲਾਜ਼ਮ ਬੈਠੇ, ਤੁਸੀਂ ਕੱਲ੍ਹ ਵੀ ਬੈਠੇ, ਇਹ ਤੁਹਾਡਾ ਕੰਮ ਸੀ। ਸਾਨੂੰ ਆਣ ਕੇ ਇਹ ਸਵਾਲ ਕਰਨਾ ਚਾਹੀਦਾ ਸੀ, ਨਾ ਕਿ ਸਤਾਈ ਤਰੀਕ ਤੋਂ ਨੋਮੀਨੇਸ਼ਨਾਂ ਸਟਾਰਟ ਹੋਈਆਂ ਨੇ। ਅੱਜ ਤੱਕ ਕਿਸੇ ਵੀ ਅੱਜ ਦੇ ਬੰਦੇ ਖੜੇ ਨੇ ਕੋਈ, ਮੇਰੇ ਖਿਆਲ ਇੱਕ ਸੌ ਕਿੰਨੇ ਪਿੰਡ ਬਣਦੇ ਨੇ ਆਪਣੇ ਕੋਟਲੇ ਹੈ, ਉਨਾਨਵੇਂ, ਉਨਾਨਵੇਂ ਉਨਾਨਵੇਂ ਪੰਚਾਇਤਾਂ ਬਣਦੀਆਂ ਨੇ ਔਰ ਇੱਕ ਸੌ ਚਾਲੀ ਡੇਰਾ ਬਾਬਾ ਨਾਨਕ ਦੀਆਂ ਪੰਚਾਇਤਾਂ ਬਣਦੀਆਂ ਨੇ।
ਉਨਾਨਵੇਂ ਤੇ
ਅੱਜ ਤੱਕ ਕਿਸੇ ਵੀ ਇੱਕ ਪੰਚਾਇਤ ਨੂੰ ਇਹਨਾਂ ਨੇ ਕਾਂਗਰਸ ਦੇ ਜਿਹੜੇ ਬੰਦੇ ਲੈਣ ਲਈ ਗਏ ਨੇ ਚੁੱਲ੍ਹਾ ਟੈਕਸ, ਉਹਨਾਂ ਨੂੰ ਕਿਸੇ ਨੂੰ ਨਹੀਂ ਦਿੱਤਾ ਗਿਆ। ਈਵਨ ਬੀਡੀਪੀਓ ਦੋਨੋਂ ਤਿੰਨੋਂ ਹੀ ਪੈਂਤੀ ਉੱਥੋਂ ਦੀਆਂ ਪੈਂਦੀਆਂ ਸਾਡੇ ਕਲਾ ਉੱਥੋਂ ਧਾਰੀਵਾਲ ਬਲਾਕ ਦੀਆਂ ਪੈਂਤੀ ਪੰਚਾਇਤਾਂ ਪੈਂਦੀਆਂ ਨੇ, ਉੱਥੋਂ ਦਾ ਵੀਡੀਓ ਵੀ ਪੰਚਾਇਤ ਸੈਕਟਰੀ ਨੂੰ ਉਹਨੇ ਗੁੰਮ ਕਰ ਦਿੱਤਾ। ਇੱਥੋਂ ਦੇ ਨਹੀਂ ਮਿਲ ਰਹੇ, ਡੇਰਾ ਬਾਬਾ ਨਾਨਕ ਦੇ ਨਹੀਂ ਮਿਲ ਰਹੇ ਔਰ ਇਹ ਸ਼ਰੇਆਮ ਧਾਂਦਲੀ ਜਿਹੜੀ ਚੱਲ ਰਹੀ ਹੈ। ਚਿੱਠੀਆਂ ਨਿਕਲੀਆਂ ਨੇ ਕਿ ਜੀ ਤੁਸੀਂ ਐਫੀਡੇਵਿਟ ਦੇ ਦਿਓ। ਐਫੀਡੇਵਿਟ ਦੇ ਵਿੱਚ ਕਿਤੇ ਵੀ ਕਲੀਅਰ ਕੱਟ ਨਹੀਂ ਲਿਖਿਆ ਕਿ ਜਿਹੜਾ ਚੁੱਲ੍ਹਾ ਟੈਕਸ ਬਾਰੇ। ਇਹਦਾ ਮਤਲਬ ਕਿ ਇਲੈਕਸ਼ਨ ਜਿਹੜੀ ਨਹੀਂ ਕਰਾਉਣ ਦੀ ਜਾਂ ਜਿਹੜੀ ਡੈਮੋਕ੍ਰੇਸੀ ਨੂੰ ਖਤਮ ਕਰਨ ਵਾਲੀ ਗੱਲ ਹੈ, ਉਹਦੇ ਤੇ ਸਿੱਧਾ ਹੀ ਕਹਿ ਦਿੰਦੇ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਉਹ ਕਾਗਜ਼ ਦਾਖਲ ਕਰਨ, ਬਾਕੀ ਨਾ ਕਰਨ। ਤੇ ਇਹ ਅੱਜ ਚੀਫ ਮਿਨਿਸਟਰ ਸਾਹਿਬ ਹਸਪੀਟਲ ਤੋਂ ਆ ਗਏ ਨੇ, ਪਰਮਾਤਮਾ ਨੇ ਉਹਨਾਂ ਨੂੰ ਠੀਕ ਕਰਕੇ ਭੇਜਿਆ। ਅੱਜ ਉਹਨਾਂ ਨੂੰ ਆਪਣੀ ਵੀਡੀਓ Video Video ਰਾਹੀਂ, ਪਹਿਲਾਂ ਵੀ ਵੀਡੀਓ ਰਾਹੀਂ ਕਰਦੇ ਪ੍ਰੈਸ ਕਾਨਫਰੰਸ ਤੇ ਕਦੀ ਕਰਦੇ ਨਹੀਂ, ਉਹਨਾਂ ਨੂੰ ਅੱਜ ਕਰਨਾ ਚਾਹੀਦਾ ਕਿ ਬਾਕੀ ਪਾਰਟੀਆਂ ਜਿਹੜੀਆਂ ਨੇ ਕਿਰਪਾ ਕਰਕੇ ਘਰਾਂ ਨੂੰ ਜਾਣ। ਇਹ ਸਿਰਫ ਤੇ ਸਿਰਫ ਬੀਜੇ ਆਮ ਆਦਮੀ ਪਾਰਟੀ ਦੇ ਹੀ ਜਿਹੜੇ ਹੈਗੇ ਨੇ ਉਹਨਾਂ ਨੂੰ ਦਿੱਤੀ ਜਾਏ। ਪਰ ਜਿਹੜੀ ਇੱਕ ਪਾਸੇ ਜਿਹੜਾ ਕਹਿੰਦੇ ਥ੍ਰੀ ਟਾਇਰ ਸਿਸਟਮ ਹੋਣਾ ਚਾਹੀਦਾ, ਪਹਿਲੀ ਗੱਲ ਤੇ ਇਹਨਾਂ ਕੋਲੋਂ ਇਲੈਕਸ਼ਨਾਂ ਹੀ ਬੜੀ ਲੇਟ ਹੋਈ, ਉਹ ਵੀ ਹਾਈ ਕੋਰਟ ਦੀਆਂ ਡਾਇਰੈਕਸ਼ਨ ਦੇ ਉੱਤੇ ਹੋਈ। ਮੇਰਾ ਖਿਆਲ ਇਹਨਾਂ ਦੇ ਵਿੱਚ ਜ਼ਰੂਰਤ ਵੀ ਨਹੀਂ ਸੀ ਕਿ ਇਲੈਕਸ਼ਨਾਂ ਕਰਵਾ ਜਾਂਦੇ। ਪਰ ਇੱਥੇ ਅਸੀਂ ਬੈਠੇ ਹਾਂ, ਇੱਥੇ ਜਿੰਨੀ ਦੇਰ ਇਹ ਨਹੀਂ ਉਹਨਾਂ ਨੂੰ ਸੈਕਟਰੀ ਆਉਣਗੇ, ਔਰ ਮੈਂ ਨਾਲ ਹੀ ਇਲੈਕਸ਼ਨ ਕਮਿਸ਼ਨ ਜਿਹੜਾ ਪੰਜਾਬ ਦਾ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਅਪੀਲ ਕਰਦਾ ਕਿ ਪੰਚਾਇਤ ਸੈਕਟਰੀ ਔਨ ਡਿਊਟੀ ਹੋਣ ਦੇ ਬਾਵਜੂਦ ਇੱਥੋਂ ਐਬਸੈਂਟ ਨੇ, ਉਹਨਾਂ ਨੂੰ ਤੁਰੰਤ ਸਸਪੈਂਡ ਕਰਨਾ ਚਾਹੀਦਾ ਤਿੰਨਾਂ ਬਲਾਕਾਂ ਦੇ ਵਿੱਚ ਹੀ ਜਾਂ ਪੂਰੇ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਇਹਨਾਂ ਨੂੰ ਇਮੀਡੀਏਟਲੀ ਸਸਪੈਂਡ ਕਰਕੇ ਤੇ ਜਿਹੜੇ ਦੂਸਰੇ ਡਿਪਾਰਟਮੈਂਟ ਦੇ ਜਿਹੜੇ ਨੇ ਲੋਕ ਉਹਨਾਂ ਨੂੰ ਤਾਇਨਾਤ ਕਰਕੇ ਜਿਹੜੀਆਂ ਨੇ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ ਤਾਂ ਕਿ ਇਹ ਜਿਹੜਾ ਪ੍ਰੋਸੈਸ ਚੰਗੀ ਤਰ੍ਹਾਂ ਚੱਲ ਸਕੇ।
ਕਲਾਕਾਰ ਸਾਹਿਬ, ਕਲਾਕਾਰ ਦਾ ਵੀ ਚੱਕਰ ਪੈ ਗਿਆ ਜੀ।
ਚੈਨਲ ਉਹਦਾ ਤਾਂ ਇਹੀ ਹੈ ਜਿਹੜਾ ਚੁੱਲ੍ਹਾ ਟੈਕਸ ਦੀ ਮੈਂ ਕਹਿ ਰਿਹਾ ਕਿ ਤੁਸੀਂ ਮੈਨੂੰ ਦੱਸੋ, ਤੁਸੀਂ ਚੈਨਲ ਜੇ ਤੁਸੀਂ ਸਾਡੇ ਦੁਆਲੇ ਲੱਗੇ ਹੋ, ਤੁਸੀਂ ਜਾ ਕੇ ਪੰਚਾਇਤ ਸੈਕਟਰੀ ਵੇਖੋ, ਸਾਰੇ ਦਫ਼ਤਰ ਦੇ ਵਿੱਚ ਘੁੰਮ ਕੇ ਕੋਈ ਪੰਚਾਇਤ ਸੈਕਟਰੀ ਹੈਗਾ? ਸਾਡੇ ਤੋਂ ਬਿਨਾਂ ਹੀ ਜਾ ਕੇ ਘੁੰਮ ਕੇ ਦੇਖ ਲਓ ਕਿ ਤੁਹਾਨੂੰ ਜੇ ਪੰਚਾਇਤ ਸੈਕਟਰੀ ਵੇਖੋ, ਪ੍ਰੈਸ ਦਾ ਕੰਮ ਹੁੰਦਾ ਪੋਲੀਟੀਕਲ ਬੰਦਿਆਂ ਦੇ ਮਗਰ ਨਹੀਂ ਕਰਨਾ ਹੁੰਦਾ। ਤੁਹਾਨੂੰ ਪਹਿਲਾਂ ਘੁੰਮਣਾ ਚਾਹੀਦਾ ਸੀ ਦਫ਼ਤਰ ਦੇ ਵਿੱਚ ਕਿ ਕਿਹੜੇ ਕਿਹੜੇ ਬੰਦੇ ਮੁਲਾਜ਼ਮ ਬੈਠੇ ਨੇ। ਸਾਨੂੰ ਆਣ ਕੇ ਕਹਿੰਦੇ ਜੀ ਮੁਲਾਜ਼ਮ ਬੈਠੇ, ਤੁਸੀਂ ਕੱਲ੍ਹ ਵੀ ਬੈਠੇ, ਇਹ ਤੁਹਾਡਾ ਕੰਮ ਸੀ। ਸਾਨੂੰ ਆਣ ਕੇ ਇਹ ਸਵਾਲ ਕਰਨਾ ਚਾਹੀਦਾ ਸੀ, ਨਾ ਕਿ।